ਬੇਟਾ, ਬੜਾ ਵਧੀਆ ਤੁਹਾਨੂੰ ਮੈਸੇਜ ਦਿੱਤਾ। ਦੇਖੋ, ਸਾਰੀਆਂ ਚੀਜ਼ਾਂ ਨਾ ਆਪਸ 'ਚ ਜੁੜੀਆਂ ਹੋਈਆਂ। ਸਭ ਤੋਂ ਪਹਿਲਾਂ ਮੋਬਾਈਲ ਦੀ ਬਿਮਾਰੀ। ਮੋਬਾਈਲ ਤੇ ਕੀ ਆਪਾਂ ਗਾਣੇ ਸੁਣਨ ਦੀ ਆਦਤ ਪੈ ਗਈ, ਤੇ ਗਾਣਿਆਂ ਤੋਂ ਕੀ ਚੱਲ ਪਿਆ? ਆਪਣੀਆਂ ਰੀਲਾਂ ਚੱਲ ਪਈਆਂ, ਤੇ ਰੀਲਾਂ ਤੋਂ ਕੀ ਚੱਲ ਪਿਆ? ਇੰਸਟਾਗ੍ਰਾਮ ਚੱਲ ਪਿਆ। ਸਾਰਾ ਕੁਝ ਜੁੜਿਆ ਹੋਇਆ ਨਾ। ਅੱਛਾ, ਆਪਾਂ ਪੰਜਾਬੀ ਗਾਣੇ ਸੁਣਦੇ ਹਾਂ, ਤੁਸੀਂ ਵੀ ਸੁਣਦੇ ਹੋ, ਮੈਂ ਵੀ ਸੁਣਦਾ। 90% ਗਾਣੇ ਜਿਹੜੇ ਬੀਟ Song ਹੁੰਦੇ ਆ, ਉਹ ਜ਼ਿਆਦਾਤਰ ਜੱਟ ਕਮਿਊਨਿਟੀਜ਼ ਦੇ ਗਾਏ ਜਾਂਦੇ ਆ। ਜਿਵੇਂ ਸਰ ਨੇ ਦੱਸਿਆ ਸੀ, ਬੰਦਾ ਬੰਦਾ ਮਰ ਕੇ ਕਸੂਰ ਪੁੱਛਦੇ। ਕਿਤੇ ਮਾਹੌਲ ਦੇਖਿਆ ਇੱਦਾਂ ਦਾ ਵੀ ਮਾੜੀ ਜਿਹੀ ਲੜਾਈ ਹੋਵੇ, ਬੰਦਾ ਬੰਦੂਕ ਕੱਢ ਕੇ ਲਿਆਵੇ? ਬੇਟਾ, ਹਥਿਆਰ ਤੇ ਐਡੀ ਖਤਰਨਾਕ ਚੀਜ਼ ਹੈ, ਜਿਨ੍ਹਾਂ ਦੇ ਘਰੇ ਰੱਖੇ ਆ ਨਾ, ਉਹਨਾਂ ਨੂੰ ਪੁੱਛੋ ਵੀ ਜੇਕਰ ਉਹ ਚੱਲ ਗਿਆ ਤਾਂ ਤੁਹਾਨੂੰ ਕੋਈ ਮਾਰਨ ਆ ਜੇ, ਤੁਹਾਡਾ ਸ਼ਾਇਦ ਨੁਕਸਾਨ ਘੱਟ ਹੋਊਗਾ। ਅਗਰ ਤੁਹਾਡੇ ਤੋਂ ਕੋਈ ਮਰ ਗਿਆ ਗਲਤੀ ਨਾਲ, ਤਾਂ ਉਹਦਾ ਨੁਕਸਾਨ ਦੇਖੋ ਕੀ ਹੋਊਗਾ। ਇੱਕ ਨਾ ਉਹ Song ਸੀ ਪੁਰਾਣਾ, ਕਹਿੰਦਾ, ਚੁੱਲ੍ਹਿਆਂ ਵਿੱਚ ਘਾਹ ਉੱਗ ਪੈਣੇ, ਕਤਲਾਂ ਦੇ ਕੇਸ ਜੇ ਪੈ ਗਏ। ਵੀ ਇੱਕ ਵਾਰੀ ਕਿਸੇ ਪਰਿਵਾਰ ਤੇ ਕਤਲ ਦਾ ਕੇਸ ਪੈ ਜੇ, ਉਹ ਪਰਿਵਾਰ ਸਾਰਾ ਖਤਮ ਹੋ ਜਾਂਦਾ ਹੈ। ਚੁੱਲ੍ਹਿਆਂ 'ਚੋਂ ਘਾਹ ਉੱਗਣ ਦਾ ਮਤਲਬ ਹੈ, ਮਤਲਬ ਅੱਗੇ ਪੁਰਾਣੇ ਜਿਵੇਂ ਚੁੱਲ੍ਹੇ ਚੱਲਦੇ ਹੁੰਦੇ ਸੀ, ਪਤਾ ਹੀ ਅੱਜ ਕੱਲ੍ਹ ਤਾਂ ਗੈਸ ਆ ਗਏ, ਮਤਲਬ ਰੋਟੀ ਉਹਦੇ ਤੇ ਪੱਕਣੀ ਖਤਮ ਹੋ ਗਈ ਤੇ ਆਪਣੇ ਆਪ ਥੱਲੋਂ ਕੀ ਘਾਹ ਉੱਗਿਆ ਆਇਆ ਉਹਦੇ 'ਚ। ਵੀ ਮੀਨਿੰਗ ਦੱਸਣ ਦਾ ਇਹ ਹੈ ਵੀ ਕੋਈ ਵੀ ਕ੍ਰਿਮੀਨਲ ਕੇਸ 'ਚ ਫਸ ਗਿਆ, 8-10 ਸਾਲ ਤਾਂ ਲਾਈਫ ਦੇ ਖਤਮ ਹੋ ਗਏ। ਤੇ ਇੱਕ ਵਾਰੀ ਤੁਸੀਂ ਸੋਚੋ ਵੀ 8-10 ਸਾਲ ਤੁਹਾਡੀ ਲਾਈਫ 'ਚੋਂ ਨਿਕਲ ਜਾਣ, ਉਸ ਤੋਂ ਬਾਅਦ ਕੀ ਕਰੋਗੇ? ਨਾ ਤੁਹਾਡੀ ਮੈਰਿਜ ਹੋਣੀ ਹੈ, ਨਾ ਤੁਹਾਨੂੰ ਕੋਈ ਪਰਿਵਾਰ ਅੱਗੇ ਵਧੀਆ ਮਿਲਣਾ, ਨੌਕਰੀ ਨੁਕਰੀ ਤਾਂ ਦੂਰ ਦੀ ਗੱਲ ਹੈ, ਤੇ ਪੱਲੇ ਕੀ ਰਹਿ ਗਿਆ? ਜਿਹੜੇ ਸਿੰਗਰ ਸੁੰਗਰ ਹੁੰਦੇ ਆ ਸਾਰੇ, ਜਿਵੇਂ ਸਰ ਨੇ ਦੱਸਿਆ, ਸਾਰੇ ਡਫੂਕ ਹੁੰਦੇ ਆ। ਅੱਧੇ ਤੁਸੀਂ ਦੇਖ ਲਓ ਜੱਟ ਹੈ ਹੀ ਨਹੀਂ। ਜਿਹੜੇ ਜੱਟ ਹੈਗੇ ਉਹ ਕੋਈ ਆਰਮੀ 'ਚ ਬੈਠਾ ਹੈ, ਕੋਈ ਵੀਸੀ ਲੱਗੇ। ਮੈਨੂੰ ਗਾਣੇ ਦੀ ਵਰਡਿੰਗ ਨਹੀਂ ਯਾਦ, ਗੁਰਪ੍ਰੀਤ ਘੁੱਗੀ ਦਾ ਗਾਣਾ ਸੀ। ਜੇ ਤੁਸੀਂ ਲੋਕਾਂ ਨੇ ਸੁਣ ਲਏ ਗਾਣੇ ਅੱਜ ਦੇ ਗਾਇਕਾਂ ਦੇ, ਕਈ ਦੁਨੀਆ ਵਿੱਚ ਦੇਖੋ ਜਾ ਕੇ ਵੀਸੀ ਲੱਗੇ ਨੇ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਡੀਸੀ ਲੱਗੇ ਨੇ। ਵੀ ਜੱਟਾਂ ਦੀ ਰੀਸ ਕਰਨੀ ਤਾਂ ਉੱਥੇ ਜਾ ਕੇ ਕਰੋ ਜਿੱਥੇ ਪੜ੍ਹੇ ਲਿਖੇ ਆ। ਜੇ ਆਪਾਂ ਕਿਸੇ ਨੂੰ ਫੋਲੋ ਕਰਨਾ, ਆਪਾਂ ਚੰਗੇ ਬੰਦੇ ਨੂੰ ਫੋਲੋ ਕਰਨਾ। ਉਹ ਸਿਰਫ ਆਪਦੀ ਕੈਸਟ ਚਲਾਉਣ ਵਾਸਤੇ ਮਿਊਜ਼ਿਕ ਬੀਟ ਵਾਲਾ ਲਗਾ ਕੇ ਦੋ ਗਾਣੇ ਜੱਟਾਂ ਦਾ, ਆਪਾਂ ਨੂੰ ਲੱਗਦਾ ਵੀ ਇਹ ਤਾਂ ਹੈ ਹੀ ਮੇਰੇ ਵਾਸਤੇ ਹੈ। ਕਦੇ ਹੁੰਦਾ ਇੱਦਾਂ? ਮਿੱਤਰਾਂ ਦਾ ਨਾਂ ਚੱਲਦਾ। ਜਾ ਕੇ ਦੇਖੋ ਤੁਸੀਂ ਬਾਜ਼ਾਰ 'ਚ ਕਿਹੜਾ ਤੁਹਾਨੂੰ ਉਧਾਰ ਦਿੰਦਾ। ਇਹ ਸਭ ਇੱਕ ਫੁਕਰਾਬਾਜ਼ੀ ਹੈ, ਹੋਰ ਕੁਛ ਨਹੀਂ ਇਹਦੇ 'ਚ। ਸਾਰਾ ਕੁਛ ਬਣਾਵਟੀ ਹੁੰਦਾ। ਉਹਨਾਂ ਦੀ ਆਪਦੀ ਲਾਈਫ ਪੜ੍ਹੋ ਕੀ ਹੈ। ਜੇ ਸਹੀ ਕਿਸੇ ਸਿੰਗਰ ਨੂੰ ਵੇਖਣਾ ਨਾ, ਉਹਨਾਂ ਦੀ ਆਪਦੀ ਲਾਈਫ ਪੜ੍ਹੋ ਕੀ ਹੈ। ਠੀਕ ਹੈ ਬੇਟਾ, ਧਿਆਨ ਦਿਓਗੇ ਸਾਰੇ? ਬਾਕੀ ਜਿਹੜਾ ਟਾਈਮ ਹੈ ਸਿਰਫ ਤੁਹਾਡੇ ਵਾਸਤੇ ਪੜ੍ਹਾਈ ਦਾ ਹੈ, ਪੜ੍ਹ ਲਓਗੇ ਤਾਂ ਤੁਹਾਡਾ ਕੈਰੀਅਰ ਬਣ ਜਾਊਗਾ। ਤੇ ਜੇ ਹੁਣ ਡੀਜੇ ਤੇ ਲਾਉਣ ਲੱਗੇ, ਮੁੜ ਕੇ ਡੀਜੇ ਲਾਉਣ ਵਾਲੇ ਬਣ ਜਾਓਗੇ, ਇੱਕੋ ਹੀ ਗੱਲ ਰਹਿ ਜਾਣੀ ਹੈ, ਡੀਜੇ ਰਹਿਣਾ ਸਾਰੀ ਉਮਰ ਪੱਲੇ। ਠੀਕ ਹੈ ਜੀ, ਇੱਕ ਵਾਰ ਫਿਰ ਤੋਂ ਜ਼ੋਰਦਾਰ ਤਾੜੀ ਇਹਨਾਂ ਲਈ। Thank you sir, thank you ma'am.